Ludhiana ਦੇ ਗਿੱਲ ਰੋਡ ਤੇ ਪੈਂਦੇ ਓਵਰਲੌਕ ਰੋਡ ਤੇ ਫੁੱਟਪਾਥ ਅਤੇ ਲੋਕਾਂ ਦੀਆਂ ਦੁਕਾਨਾਂ ਦੇ ਅੱਗੇ ਇੱਕ ਨਿੱਜੀ ਦੁਕਾਨਦਾਰ ਵੱਲੋਂ ਲੋਹੇ ਦੀਆਂ ਪਲੇਟਾਂ ਲਗਾਉਣ ਕਾਰਨ ਇਲਾਕਾ ਨਿਵਾਸੀਆਂ ਤੇ ਆਉਣ ਜਾਣ ਵਾਲੇ ਵਾਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਦੀ ਸ਼ਿਕਾਇਤ ਇਲਾਕਾ ਨਿਵਾਸੀਆਂ ਵੱਲੋਂ ਪੁਲਿਸ ਨੂੰ ਕੀਤੀ ਗਈ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਗਿਆ ਤੇ ਪੁਲਿਸ ਨੇ ਕਿਹਾ ਕਿ ਜੋ ਵੀ ਉਚਿਤ ਕਾਰਵਾਈ ਹੋਊਗੀ, ਉਹ ਕੀਤੀ ਜਾਊਗੀ।
ਦਾ ਮੋਹਨ ਆ ਜੀ ਮੇਰਾ।
ਮੋਹਨੇ, ਤੁਸੀਂ ਰਾਹਗੀਰੀ ਹੋ?
ਰਾਹਗੀਰੀ ਨਹੀਂ, ਅਸੀਂ ਇੱਥੇ ਖੜੇ, ਸਾਡੀ ਟਰਾਂਸਪੋਰਟ ਆ ਇੱਥੇ, ਅਸੀਂ ਖੜੇ ਸੀ ਇੱਥੇ ਰਾਤ ਨੂੰ, ਸਾਡੀਆਂ ਗੱਡੀਆਂ ਰਾਤ ਨੂੰ ਭਰ ਕੇ ਆਉਂਦੀਆਂ ਨੇ 10-11 ਵਜੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਮੋਟਰਸਾਈਕਲ ਆਇਆ ਉਧਰੋਂ, ਉਹਦੀ ਆਖੇ ਕੋਈ ਲਾਈਟ ਪਈ ਗਈ ਗੱਡੀ ਦੀ, ਵਿਚਾਰਾ ਉਧਰੋਂ ਵੱਟਣ ਲੱਗਿਆ, ਉਹ ਚਾਦਰ ਤੇ ਚੜ ਗਿਆ ਮੋਟਰਸਾਈਕਲ ਉਹਦਾ।
ਹਾਂਜੀ।
ਉਹ ਜਿਵੇਂ ਵੱਜਿਆ ਵਿਚਾਰਾ ਹੋ ਗਿਆ ਬੁੜਕ ਕੇ ਡਿੱਗਿਆ। ਅਸੀਂ ਉਹਨੂੰ ਚੱਕਿਆ, ਪਾਣੀ ਪੂਣੀ ਪਿਆਇਆ, ਸਾਡੀ ਗੱਡੀ ਪਾਣੀ ਸੀਗੇ, ਪਾਣੀ ਪੂਣੀ ਪਿਆਇਆ, ਦੇਖਿਆ ਉਹਦੇ ਲੱਗੀਆਂ ਕੱਪੜੇ ਕੁਪੜੇ ਪਾੜ ਗਏ ਉਹਦੇ ਵਿਚਾਰੇ ਦੇ।
ਚਾਦਰਾਂ ਤਾਂ ਚੁੱਕਣੀਆਂ ਚਾਹੀਦੀਆਂ ਨੇ।
ਦੇਖੋ ਜੀ, ਇਹ ਹੁਣ ਸਾਰਿਆਂ ਨੂੰ ਪਤਾ ਹੀ ਹੈ ਵੀ ਇੱਥੇ ਪਈਆਂ ਰਾਹ 'ਚ ਪਈਆਂ ਨੇ।
ਇਹ ਨਜਾਇਜ਼ ਕਬਜ਼ਾ, ਜਿੱਥੇ ਮਰਜ਼ੀ ਦਿਲ ਕਰੇ।
ਆ ਜਿੱਥੇ ਦਿਲ ਕਰ ਛੱਡ ਦਿੰਦੇ ਨੇ।
ਕਿੰਨੀਆਂ ਕਿੰਨੀਆਂ ਥਾਵਾਂ ਤੇ ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਆ?
ਆ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਜੀ, ਉੱਧਰ ਦੇਖ ਲਓ, ਇੱਧਰ ਦੇਖ ਲਓ।
ਮਸਲਾ ਸਭ ਤੋਂ ਵੱਡਾ ਇਹ ਹੈ ਜੀ, ਇਹ ਜਿਹੜੀ ਜਗ੍ਹਾ ਹੈ ਪਬਲਿਕ ਦੀ ਜਗ੍ਹਾ ਵਾ, ਕਿਤੇ ਵੀ ਕੋਈ ਹੱਕ ਨਹੀਂ ਹੈ ਕਿ ਪਬਲਿਕ ਦੀ ਜਗ੍ਹਾ ਦੇ ਉੱਤੇ ਆਪਾਂ ਮਾਲ ਰੱਖ ਸਕੀਏ। ਲੋਕ ਆਪਣੇ ਜੇ ਉਹਨਾਂ ਨੇ ਕੰਮ ਕਰਨਾ, ਐਡੇ ਐਡੇ ਵੱਡੇ ਕੰਮ ਕਰਦੇ ਤਾਂ ਆਪਣਾ ਗਡਾਊਨ ਲੈਣ, ਗਡਾਊਨਾਂ ਵਿੱਚ ਸਮਾਨ ਰੱਖਣ। ਇਹਨਾਂ ਦਾ ਕੀ ਕੰਮ ਆ? ਮੇਰੀ ਖੁਦ ਦੀ ਗੱਡੀ ਦਾ ML ਦਾ ਟਾਇਰ ਪੱਟਿਆ, ਮੈਂ ਉਹਨਾਂ ਨੂੰ ਫੋਨ ਤੇ ਵੀ ਦੱਸਿਆ, ਮੈਨੂੰ ਇੱਕ ਜਗ੍ਹਾ ਮਿਲੇ, ਮੈਂ ਉਹਨਾਂ ਨੂੰ ਦੱਸਿਆ, ਕੋਈ ਨਹੀਂ ਸਰਦਾਰ ਜੀ ਆਪਾਂ ਕਰ ਲਾਂਗੇ, ਕਹੋ ਤਾਂ ਮੇਰੇ ਕੋਲ ਰਿਕਾਰਡਿੰਗ ਵੀ ਪਈ ਆ ਉਹਨਾਂ ਦੀ, ਠੀਕ ਹੈ ਜੀ, ਆਪਾਂ ਕਰ ਲਾਂਗੇ ਸਰਦਾਰ ਜੀ। ਤੇ ਆ ਮੇਰੇ ਨਾਲ ਦੇ ਪੜੋਸੀ ਨੇ ਆ ਬਾਲ ਕਿਸ਼ਨ ਜੀ, ਉਹਨਾਂ ਦੇ ਬੇਟੇ ਗੁਰਦੀਪ ਕੁਮਾਰ ਵਰਮਾ ਜੀ, ਇਹਨਾਂ ਦੀ ਗੱਡੀ ਦੇ ਦੋ ਟਾਇਰ ਪਾਟੇ ਨੇ, ਇਹ ਵੀ ਮੈਂ ਉਹਨਾਂ ਨੂੰ ਕੰਪਲੇਂਟ ਦਿੱਤੀ ਆ, ਹਾਂਜੀ ਆਪਾਂ ਕਰ ਲਾਂਗੇ। ਮੇਰਾ ਕੱਲ੍ਹ ਵੀ ਮੈਂ ਉਹਨਾਂ ਨੂੰ ਫੋਨ ਕਰਦਾ ਰਿਹਾ, ਉਹਨਾਂ ਨੇ ਫੋਨ ਨਹੀਂ ਚੱਕੇ। ਫਿਰ ਅਸੀਂ 2.5 ਨੰਬਰ ਚੌਂਕੀ ਜਾ ਕੇ ਉਹਨਾਂ ਦੇ ਨਾਂ ਤੇ ਕੰਪਲੇਂਟ ਵੀ ਲਿਖਾਈ ਆ, ਪਰ ਹਜੇ ਤੱਕ ਉੱਥੋਂ ਕੋਈ ਐਕਸ਼ਨ ਨਹੀਂ ਆ, ਕਿਉਂਕਿ ਮੇਰੀ ਗੱਲ ਹੋਈ ਸੀ ਉੱਥੇ ਤੇ ਉਹ ਕਹਿ ਰਹੇ ਸੀ ਇਹ ਕੋਈ ਇੱਥੇ ਕੋਈ ਐਕਸੀਡੈਂਟ ਹੋਇਆ, ਉੱਥੇ ਡੈਥ ਜੀ ਹੋਈ ਆ ਤੇ ਅੱਜ ਅਸੀਂ ਆਨੇ ਆ ਤੇ ਅਸੀਂ ਆ ਰਹੇ ਆ। ਸ਼ਾਇਦ ਇਹ ਤਾਂ ਕਈ ਮਹੀਨਿਆਂ ਤੋਂ ਹੋ ਗਿਆ ਜੀ, 7 ਮਹੀਨੇ ਤੋਂ ਉੱਥੇ।
ਪਿਛਲੇ ਕਿੰਨੇ ਸਮੇਂ ਤੋਂ ਮਾਲ ਪਿਆ ਜੀ ਇਹ? ਇਹ ਤਕਰੀਬਨ 6-7 ਮਹੀਨੇ, 6-7 ਮਹੀਨੇ ਹੋ ਗਏ ਜੀ।
ਹਾਂ,
ਜੱਟਾ ਜੀ, ਕੌਣ ਨੇ, ਕੀ ਕੰਮ ਕਰਦੇ ਨੇ, ਜਿਹੜੇ ਮਾਲ ਰੱਖਦੇ, ਕੀ ਨਾਮ ਹੈ?
6-7 ਮਹੀਨੇ ਹੋ ਗਏ।
ਇਹ ਸਾਹਮਣੇ ਨਾ ਕੋਈ ਹੁਕਮ ਚੰਦ ਵਾਲੇ ਹੈਗੇ ਨੇ, ਕਿਹੜੇ ਹਾਂ ਹੁਕਮ ਚੰਦ ਵਿਜੇ ਕੁਮਾਰ ਵਾਲੇ ਨੇ, ਤੇ ਸਾਹਮਣੇ ਉਹਨਾਂ ਦੀ ਹੈਗੀ ਆ ਤੇ ਉਹਨਾਂ ਦੀ ਬੋਲੀ ਵੀ ਬੜੀ ਗੰਦੀ ਹੈ, ਠੀਕ ਹੈ ਨਾ ਜੀ।
ਹੁਕਮ ਚੰਦ ਵਿਜੇ ਕੁਮਾਰ ਟੁਨ ਟੁਨ ਪਕੌੜੇ ਦੇ ਨਾਲ।
ਚਲੋ ਮਤਲਬ ਕਿ ਬੜੀ ਰਫ ਟਫ ਬੋਲਦੇ, ਜਿਵੇਂ ਹੁਣ ਭਾਈ ਸਾਹਿਬ ਦੱਸ ਰਹੇ ਇਹਨਾਂ ਨੇ ਆਪਣਾ ਬੇਟਾ ਭੇਜਿਆ, ਗਾਲਾਂ ਕੱਢ ਰਹੇ ਨੇ, ਉਹ ਕਰ ਰਹੇ ਨੇ।
ਬੇਟੇ ਨੂੰ ਧਮਕਾਉਂਦੇ, ਤੂੰ ਜਿੱਥੇ ਪਹੁੰਚਣਾ ਪਹੁੰਚ ਜਾਓ।
ਪਰ ਮੈਂ ਸਮਝਦਾ ਵੀ ਜੇ ਉਹਨਾਂ ਨੂੰ ਇੰਨਾ ਹੀ ਆ, ਅਸੀਂ ਤੁਹਾਡੇ ਮਾਧਿਅਮ ਰਾਹੀਂ, ਮੀਡੀਆ ਦੇ ਮਾਧਿਅਮ ਰਾਹੀਂ ਅਸੀਂ ਸਰਕਾਰ ਨੂੰ ਵੀ ਤੇ ਬੇਨਤੀ ਕਰਦੇ ਹਾਂ ਵੀ ਇਸ ਤਰੀਕੇ ਸੜਕਾਂ ਤੇ ਜਿਹੜਾ ਮਾਲ ਰੱਖਿਆ, ਇਹ ਕਿਸੇ ਦਾ ਵੀ ਮੌਤ ਦਾ ਕਾਰਨ ਬਣ ਸਕਦਾ।
ਸੱਟ ਸੁੱਟ ਵੀ ਲੱਗ ਸਕਦੀ ਰਾਤ ਨੂੰ ਜਦੋਂ।
ਮੈਂ ਹੀ ਕਹਿੰਦਾ ਮੌਤ ਦਾ ਕਾਰਨ ਬਣ ਸਕਦਾ ਜੀ। ਹੁਣ ਇਹਨਾਂ ਦੀ ਜਦੋਂ ਗੱਡੀ ਦੇ ਦੋਨੇ ਟਾਇਰ ਪਟੇ ਤਾਂ ਗੱਡੀ ਉਛਲੀ ਹੈ, ਧਮਾਕਾ ਹੋਇਆ, ਕਿਉਂਕਿ ਦੋ ਟਾਇਰ ਪਟੇ, ਮੇਰੇ ਖੁਦ ਦੀ ਗੱਡੀ ਦਾ ਟਾਇਰ ਫਟਿਆ।
ਮੁਝੇ
ਤੇ ਸਰ, ਇਹਨਾਂ ਜਿੱਥੇ ਉਹਨਾਂ ਨੇ ਮਾਲ ਰੱਖਿਆ, ਉਸ ਤੋਂ ਕਿੰਨੀ ਦੂਰ ਦੁਕਾਨ ਆ ਉਹਨਾਂ ਦੀ?
ਦੂਜੀ ਗੱਡੀ ਨਾਲ ਟੱਚ ਹੋਈ ਗੱਡੀ ਫਿਰ।
ਉਹ ਸਾਹਮਣੇ ਆ ਜੀ ਦੁਕਾਨ, ਇੱਥੋਂ ਵੱਧ ਤੋਂ ਵੱਧ ਨਹੀਂ ਆ, ਮੇਰੇ ਖਿਆਲ ਦੇ ਵਿੱਚ 200 ਮੀਟਰ ਤੇ ਹੋਣੀ ਆ ਜੀ।
200 ਮੀਟਰ ਹੋਣੀ।
ਕੰਪਲੇਂਟ ਦਿੱਤੀ ਪੁਲਿਸ ਨੂੰ?
ਹਾਂਜੀ, ਦਿੱਤੀ ਆ ਜੀ।
200 ਮੀਟਰ ਤੇ ਦੁਕਾਨ ਤੇ ਫਿਰ ਮਾਲ ਇੱਥੇ ਰੱਖ ਰਹੇ ਨੇ।
ਹਾਂਜੀ, ਉਹ ਇੱਥੇ ਵੀ ਹੈ, ਕਿਤੇ ਵੀ ਆ, ਉਹ ਸਮਾਨ ਕਈ ਜਗ੍ਹਾ ਤੇ ਪਿਆ, ਦੇਖੋ ਤੁਸੀਂ।
ਆ ਸਾਹਮਣੇ ਰੱਖਿਆ ਦੇਖੋ, ਉਹ ਸਾਹਮਣੇ ਪਿਆ, ਹਰ ਕੋਨੇ 'ਤੇ ਸਮਾਨ ਰੱਖਿਆ ਜੀ।
ਕੀ ਮੰਗ ਕੀ ਕਰਦੇ ਨੇ?
ਮੰਗ ਤਾਂ ਅਸੀਂ ਇਹ ਵੀ ਇਹ ਚੁਕਾਓ ਤੇ ਜਿਹੜਾ ਸਾਡਾ ਨੁਕਸਾਨ ਆ ਹੋਇਆ, ਜਿਹੜੀ ਇਹਦਾ ਜ਼ਿੰਮੇਵਾਰ ਕੌਣ ਆ?
ਪੁਲਿਸ ਦੇ ਬਾਅਦ ਕਾਰਪੋਰੇਸ਼ਨ ਨੂੰ ਸ਼ਿਕਾਇਤ ਕਰੋਗੇ?
ਬਿਲਕੁਲ ਕਰਾਂਗੇ। ਕਾਰਪੋਰੇਸ਼ਨ ਨੂੰ ਸਮਾਨ ਜੇ ਨਹੀਂ ਵੀ ਫਿਰ ਸਾਡੀ ਸੁਣ, ਫਿਰ ਅਸੀਂ ਆਪ ਚੱਕ ਦਾਂਗੇ ਸਮਾਨ, ਫਿਰ ਚੱਕ ਕੇ ਅਸੀਂ ਆਪਣੇ ਉੱਥੇ ਲੈ ਜਾਂਗੇ ਗੋਡਾਊਨ ਦੇ ਵਿੱਚ ਜੀ।
ਠੀਕ ਹੈ।
ਹਾਂ, ਕਿਉਂਕਿ ਇਹ ਮੈਂ ਤੁਹਾਡੇ ਮਾਧਿਅਮ ਰਾਹੀਂ, ਮੀਡੀਆ ਦੇ ਮਾਧਿਅਮ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ, ਇਹ ਕੋਈ ਮਤਲਬ ਥੋੜੀ ਹੈ ਜੀ, ਕਿਸੇ ਦਾ ਮੌਤ ਦਾ ਕਾਰਨ ਬਣ ਸਕਦੇ ਨੇ, ਇਹਨਾਂ ਨੂੰ ਕੋਈ ਹੈ ਹੀ ਨਹੀਂਗਾ।
ਉਹ ਸ਼ਾਰਟ। ਠੀਕ ਹੈ, ਠੀਕ ਹੈ।
ਲੋਗੋ ਤੇਰੀ ਤਾਰ
ਫਿਰ ਦੱਸੋ ਰੋਲ।
ਇਹ ਸਾਡੀ ਜਗ੍ਹਾ ਹੈ ਜੀ। ਇਹ ਸੰਡੇ ਨੂੰ ਮਾਲ ਰੱਖ ਜਾਂਦੇ ਨੇ ਜੋ ਸਾਡੀ ਦੁਕਾਨ ਬੰਦ ਹੁੰਦੀ ਹੈ। ਬਾਅਦ 'ਚ ਮੈਂ ਇੱਕ ਦੋ ਵਾਰੀ ਗਿਆ ਵਾਂ, ਧਮਕਾਉਂਦੇ ਨੇ, ਕਹਿੰਦੇ ਤੂੰ ਜਿੱਥੇ ਪਹੁੰਚਣਾ ਪਹੁੰਚ ਲਓ, ਮੈਂ ਮਾਲ ਨਹੀਂ ਚੱਕਦਾ।
ਸਰ, ਕੌਣ ਰੱਖ ਜਾਂਦੇ ਨੇ?
ਇਹ ਆਪਣੇ ਹੁਕਮ ਚੰਦ ਵਿਜੇ ਕੁਮਾਰ ਵਾਲੇ ਨੇ।
ਇਹ ਜਗ੍ਹਾ ਕਿਹਦੀ ਹੈ ਜੀ?
ਇਹ ਜਗ੍ਹਾ ਮੇਰੀ ਹੈ।
ਤੇ ਤੁਸੀਂ ਕਦੇ ਗਏ ਉਹਨਾਂ ਕੋਲ?
ਮੈਂ ਬੇਟੇ ਨੂੰ ਦੋ ਵਾਰੀ ਭੇਜਿਆ, ਬੇਟੇ ਨੂੰ ਧਮਕਾਉਂਦੇ ਨੇ, ਕਹਿੰਦੇ ਤੂੰ ਕਰ ਲੈ ਜੋ ਕਰਨਾ।
ਅੱਛਾ। ਹਾਂ। ਅੱਛਾ।
ਇੱਕ ਵਾਰੀ ਅਸੀਂ ਇਹਨਾਂ ਦਾ ਮਾਲ ਵੀ ਸਕ੍ਰੈਪ ਬਣਾਤਾ ਸੀ, ਇੱਥੇ ਆ ਗਏ ਲੜਨ ਸਾਡੇ ਨਾਲ।
ਹੂੰ ਹੂੰ
ਮੈਂ ਕਿਹਾ ਤੁਸੀਂ ਮਾਲ ਚੱਕ ਲਓ, ਕਹਿੰਦੇ ਚੱਕ ਲੈ।
ਦਿੱਕਤ ਕੀ ਆਂਦੀ ਤੁਹਾਡੇ?
ਦਿੱਕਤ ਆਉਂਦੀ, ਸਾਡਾ ਇੱਥੇ ਟਰੱਕ ਲੱਗਣਾ ਹੁੰਦਾ, ਅਸੀਂ ਵੀ ਮਾਲ ਵੇਚਣਾ, ਅਸੀਂ ਵੀ ਦੁਕਾਨ ਖੋਲ੍ਹਦੇ ਹਾਂ, ਸਾਡੀ ਲੁੱਕ ਜਾਂਦੀ ਦੁਕਾਨ।
ਤੁਸੀਂ ਦੇਖੋ ਆ ਸਾਰਾ ਕੁਝ ਤਾਂ ਮੂਹਰੇ ਬੰਦ ਪਿਆ।
ਇੱਧਰ ਕੈਮਰਾ ਫਿਰ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਦਵਿੰਦਰ ਸਿੰਘ ਹੈ, ਜਗ੍ਹਾ ਦੂਆ ਸਟੀਲ ਟ੍ਰੇਡਰ ਦੀ ਹੈ।
ਜਗ੍ਹਾ ਕਿਹੜੀ ਹੈ? ਠੀਕ।
ਤੇ ਕੰਪਲੇਂਟ ਦਿੱਤੀ ਤੁਸੀਂ ਕੋਈ ਥਾਣੇ 'ਚ?
ਥਾਣੇ 'ਚ ਕੰਪਲੇਂਟ ਦਿੱਤੀ ਹੈ ਜੀ।
ਕਾਹਦੀ ਦਿੱਤੀ ਹੈ?
ਅੱਜ ਹਾਲ ਤੱਕ ਕੀ ਪੁਲਿਸ ਕੀ ਕਹਿੰਦੀ ਹੈ?
ਕੁਝ ਕਹੋ ਤਾਂ ਉਹ ਤਾਂ ਧਮਕਾਉਂਦੇ ਨੇ, ਕਹਿੰਦੇ ਤੂੰ ਜਿੱਥੇ ਪਹੁੰਚਣਾ ਪਹੁੰਚ ਲਓ।
ਮੰਗ ਕੀ ਕਰਦੇ ਹੁਣ? ਮੰਗ ਤੁਸੀਂ ਤੁਹਾਡੀ ਕੀ ਮੰਗ ਹੈ?
ਮੰਗ ਕੋਈ ਨਹੀਂ, ਸਾਡੀ ਮੰਗ ਹੈ ਜਗ੍ਹਾ ਸਾਡੀ ਹੈ, ਖਾਲੀ ਕਰਨਾ, ਅਸੀਂ ਕੰਮ ਕਰਨਾ।
ਅੱਛਾ, ਇਹ ਗੁੰਡਾਗਰਦੀ ਨਾਲ ਰੱਖਿਆ ਹੋਇਆ।
ਇਹ ਸੰਡੇ ਨੂੰ ਹੀ ਰੱਖਦੇ ਨੇ। ਪਹਿਲੇ ਇੱਥੇ ਡਾਕਟਰ ਸਾਹਿਬ ਹੈਗੇ ਨੇ, ਉਹਨਾਂ ਦੀ ਦੁਕਾਨ ਦੇ ਅੱਗੇ ਰੱਖਣ ਲੱਗੇ ਸੀ, ਕਹਿੰਦੇ ਮੈਂ ਪਹੁੰਚ ਗਿਆ, ਉਹ ਮਨਾ ਕਰਤਾ।
ਤੇ ਉਹਨਾਂ ਦੀ ਦੁਕਾਨ ਇੱਥੋਂ ਤੋਂ ਕਿੰਨੀ ਦੂਰ ਹੈ?
ਇਹ ਤੋਂ 10 ਕੁ ਦੁਕਾਨਾਂ ਅੱਗੇ ਹੈਗੀਆਂ।
ਉਹ ਗੱਡੀਆਂ ਕਿਹਦੀਆਂ ਨੇ?
ਉਹ ਸਿਰਫ ਸੰਡੇ ਨੂੰ ਆਉਂਦੇ, ਦੇਖਦੇ ਜਿੱਥੇ ਦੁਕਾਨਾਂ ਬੰਦ ਨੇ ਉੱਥੇ ਮਾਲ ਸੁੱਟ ਜਾਂਦੇ ਨੇ।
10 ਦੁਕਾਨਾਂ।
ਇਹ ਸਭ GST ਚੋਰੀ ਕਰਨ ਦਾ ਕੰਮ ਹੈ ਇਹਨਾਂ ਦਾ।
ਆਈ ਆ ਵੀ ਇਹਦੀਆਂ ਸਟੀਲ ਦੀਆਂ ਪਲੇਟਾਂ ਨੇ ਜਿਹੜੀਆਂ ਇਹ ਵਧਵੀਆਂ ਰੱਖੀਆਂ ਹੋਈਆਂ ਨੇ, ਵਧਾ ਕੇ ਰੱਖੀਆਂ ਤੇ ਗੱਡੀਆਂ ਦੇ ਟਾਇਰ ਟੂਰ ਪਾੜਦੇ ਨੇ ਜਾਂ ਨੁਕਸਾਨ ਹੁੰਦਾ ਆ। ਉਹ ਅਸੀਂ ਦਰਖਾਸਤ ਦੀ ਪੜਤਾਲ ਹੁਣ ਕਰਕੇ ਮੌਕੇ ਤੇ ਜੇ ਉਹਦੇ ਖਿਲਾਫ ਬਣਦੀ ਹੈ ਕਾਰਵਾਈ ਕਰਾਂਗੇ ਜੀ।
ਤੇ ਸਰ, ਏਦਾਂ ਰੱਖ ਸਕਦੇ ਨੇ ਰਾਹ ਜਾਂਦੇ ਲੋਕਾਂ ਦਾ ਪੈਦਲ ਰਾਹ ਹੈਗਾ ਜਾਣ ਵਾਲਾ ਪੈਦਲ?
ਇਹ ਅਸੀਂ ਵੈਰੀਫਾਈ ਕਰਾਂਗੇ ਨਾ ਵੀ ਮਤਲਬ ਕਿਰਾਏ ਤੇ ਲਈ ਆ ਜਾਂ ਉੱਦਾਂ ਰੱਖੀ ਆ ਜਾਂ ਕਿਸੇ ਸਹਿਮਤੀ ਨਾਲ ਰੱਖੀ ਆ, ਕਿਵੇਂ ਆ, ਉਹ ਚੈੱਕ ਕਰਾਂਗੇ।
ਆਹ ਹੈਗੇ ਜੀ ਮਾਲਕ, ਆਹ ਮਾਲਕ ਹੈਗੇ ਨੇ।
ਚੈੱਕ ਕਰਕੇ ਅਸੀਂ ਸਾਰਾ ਜਿਵੇਂ ਵੀ ਹੈਗਾ ਉਵੇਂ ਉਹਦੇ ਹਿਸਾਬ ਦੇ ਨਾਲ ਅਸੀਂ ਕਾਰਵਾਈ ਕਰਾਂਗੇ।
ਸਰ, ਦੇਖਿਆ ਰੋਡ ਦੇ ਉੱਤੇ ਅਲੱਗ-ਅਲੱਗ ਥਾਵਾਂ ਤੇ ਪਏ।
ਦੋ ਤਿੰਨ ਜਗ੍ਹਾ ਤੇ ਰੱਖਿਆ ਜੀ ਮਾਲ ਇਹਨਾਂ ਨੇ।
ਕੋਈ ਨਹੀਂ, ਜਿਹੜਾ ਦੋ ਤਿੰਨ ਜਗ੍ਹਾ ਤੇ ਉਹ ਵੀ ਚੈੱਕ ਕਰ ਲਾਂਗੇ।
ਦੇਖੋ ਜੀ, ਮੈਂ
Ludhiana ਤੋਂ ਅਜੇ ਪਾਵਾ ਦੀ ਰਿਪੋਰਟ।